ਕੁਝ ਕੰਦਲ ਗੱਲੇ ਉਹ ਨਹੀਂ ਤਿਆਰ ਹੋਏ ਕਿੰਨੇ ਗੱਲ ਲੱਗਦੇ 112 ਦੇ ਕੀਤੀ ਕੋਲ ਕਿੰਨੇ ਬੰਦੇ ਆ ਬਈ ਨੇ 10 ਕਿੱਥੀ ਬਾਦੀ ਕਰੂਗੇ ਤਿੰਨ ਬੰਦੇ ਆ ਤਿੰਨ ਇੱਕ ਭੱਜ ਗਿਆ ਜਾਨ ਦੇ ਕੋਲ ਗਿਆ ਟੈਂਟ ਕੋ ਗੱਡੀ ਦੇ ਲੈ ਵਧੀਆ ਚਾਰ ਤੇ ਇੱਕ ਭੱਜ ਵੀ ਗਿਆ ਹਾਂ ਇੱਕ ਭੱਜ ਗਿਆ ਉਹ ਕੌਣ ਹੋ ਗਿਆ ਵਧੀਆ ਕਰਿਆ ਬਾਈ ਕੋਈ ਨਹੀਂ ਦੱਸਦਾ ਦੱਸ ਟਟਾ ਕੌਣ ਆ ਬਾਈ ਯਾਰ ਧੀ ਕਰਕੇ ਭੱਜ ਰਹੇ ਨੇ ਯਾਰ ਇੱਕ ਦੇਖ ਲੋ ਇਹ ਕੌਣ ਆ ਇਹ ਨਾਲ ਦਾ ਅੱਜ ਅੱਲਾ ਨਾਚਾਨ ਕਰਾ ਦੇ ਹੱਤ ਐ ਮਾੜੀ ਮਾੜੀ ਗੱਲਾਂ ਉਹ ਤੈਨੂੰ ਨਹੀਂ ਪੁੱਛ ਗਿਆ ਰਹੇ ਤੇਰਾ ਕਾਰਡ ਨੰਬਰ ਦੇ ਖੜ ਜਾ ਤੇਰਾ ਕਾਰਡ ਨੰਬਰ ਮੇਰਾ ਸਾਡਾ ਰਬਾ ਲੇੜੀ ਫੇਰ ਹੁਣ ਰਬਾ ਲੇੜੀ ਆ ਗਿਆ ਲੈ ਜਗ੍ਹਾ ਹੀ ਬਦਲੀਆਂ ਤੇ ਰਾੜੀ ਉਹ ਚਾਰ ਰੁਪਆ ਰੇੜੀ ਰੱਦ ਕੀਦਾ ਏ ਸ਼ਨੀ ਨਾ ਦੇ ਹਾਂ ਸ਼ਨੀ ਨਾ ਸ਼ਨੀ ਨੂੰ ਜਾਣਦਾ ਗੱਡੀ ਵਾਲੇ ਨੂੰ ਹਾਂ ਨਹੀਂ ਕਿਹੜਾ ਉਹ ਸ਼ਨੀ ਲੈ ਉਹ ਤਾਂ ਹਾਰੀ ਉਮਰ ਕੋਈ ਹੋਰ ਤੁਹਾਡੇ ਕੋਈ ਹੋਰ ਸਾਰਾ ਮੈਂ ਨੋਗਾ ਹਾਂ ਆਹ ਸਾਹਮਣੇ ਦਾ ਦੇਖਿਓ ਚੋ ਰੋ ਰੋ ਬਾਬਾ ਦਰਦੋਂ ਦਾ ਯਾਰਾ ਬਣਾ ਮੈਂ ਕਰਾਂਗਾ ਮੈਸੇਜ ਜਦੋਂ ਆਪ ਤੋਂ ਵਾ ਕਿੜਿਆ ਸੀ ਲੈ ਕੇ ਦਸਤਰੇ ਲੈ ਕੇ ਫਿਰਦੇ ਅੱਡੇ ਅੱਡੇ ਐਂਡੇ ਐਂਡੇ ਕੁੜੀ ਉੱਪਰ ਲਾਵਾ ਮੈਂ ਰਸਤਾ ਭੇਜ ਦੁੱਤੂ ਹੈ ਉਹ ਹੋਰ ਵੀ ਹਥਿਆਰ ਹੋਣਾ ਇੱਥੇ ਇੱਥੇ ਆ। ਆ, 에어ਪੋਰਟ ਰੋਡ ਤੇ ਆ ਬਾਈ ਇਹ ਦੇਖੋ। ਹਾਲ ਚੌਰਾ ਦਾ ਰਾਤ ਨੂੰ। ਇਹ ਇੱਕ ਗੱਡੀ ਚ ਉਤਾਰ ਕੇ ਜਾਨ ਬਚਾਈ ਆ। ਚੱਲਣਾ ਹਰਾਮ ਇਹ ਕੋਈ ਕਰੇਗਾ।